ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲਓ ਜੀ, ਆਪਾਂ ਹੁਣ ਵੀਡੀਓ ਬਣਾਉਣੀਆਂ ਕਰਤੀਆਂ ਸ਼ੁਰੂ। ਮੈਨੂੰ ਲੱਗਦਾ ਵੀ 7 ਮਹੀਨੇ ਹੀ ਹੋ ਗਏ ਸੀ, 7-8 ਮਹੀਨੇ ਵੀਡੀਓ ਨਹੀਂ ਸੀ ਕੋਈ ਪਾਈ। ਤੇ ਹੁਣ ਜਦੋਂ ਮੈਂ ਮੱਲੇ ਗਈ, ਉੱਥੇ ਸਾਰੇ ਕਹਿਣ ਲੱਗ ਗਏ ਕਿ ਕਿਉਂ ਨਹੀਂ ਪਾਉਂਦੀ। ਮੰਮੀ, ਡੈਡੀ, ਸਾਰੇ ਭੈਣ ਭਰਾ ਹਨਾ, ਕਹਿੰਦੇ ਵੀ ਪਾਇਆ ਕਰੋ। ਤੇ ਮੈਨੂੰ ਦੁਬਾਰਾ ਫੇਰ ਹੌਸਲਾ ਜਿਹਾ ਮਿਲਿਆ ਵੀ ਜਿਹੜੀਆਂ ਜਦੋਂ ਆਪਾਂ ਨੂੰ ਭੈਣ ਭਰਾ ਆਪਣੇ ਇੰਨਾ ਕਹਿੰਦੇ ਆ ਤੇ ਆਪਾਂ ਨੂੰ ਜਿਹੜੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਵਾ ਤੇ ਪਾਉਣੀਆਂ ਚਾਹੀਦੀਆਂ ਵਾ। ਤੇ ਆਪਾਂ ਚੱਲੇ ਆਂ ਚਟਨੀ ਕੁੱਟਣ ਕੁੰਡੇ ਦੇ ਵਿੱਚ। ਤੇ ਮੈਂ ਕਿਹਾ ਨਾਲੇ ਚਟਨੀ ਕੁੱਟ ਲੈਂਦੇ ਹਾਂ, ਨਾਲੇ ਆਪਾਂ ਕਰ ਲਾਂਗੇ ਤੁਹਾਡੇ ਨਾਲ ਗੱਲਾਂ। ਕੁੰਡਾ ਘੋਟਣਾ ਜਿਹੜਾ ਧੋ ਲਿਆ। ਲਓ ਜੀ, ਚਟਨੀ ਕੁੱਟਣ ਤੋਂ ਪਹਿਲਾਂ ਤੁਸੀਂ ਮੇਰਾ ਘਰ ਜ਼ਰੂਰ ਦੇਖੋ। ਮੈਨੂੰ ਲੱਗਦਾ ਵੀ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਸੀਗੀਆਂ, ਉਹਨਾਂ 'ਚ ਆਪਾਂ ਕਲਰ ਵਗੈਰਾ ਨਹੀਂ ਕਰਾਇਆ ਸੀ, ਲਾਈਨਿੰਗ ਤੋਂ ਤਿਆਰ ਕਰਵਾਇਆ ਸੀਗਾ। ਤੇ ਤੁਹਾਨੂੰ ਸਾਡਾ ਘਰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੋਮ ਟੂਰ ਵੀ ਕਰਵਾਵਾਂਗੇ ਤੁਹਾਡਾ ਘਰ ਦਾ ਕਿਸੇ ਦਿਨ, ਜਿਸ ਦਿਨ ਮਤਲਬ ਫ੍ਰੀ ਹੋਏ, ਸਾਰਾ ਅੰਦਰੋਂ ਵੀ ਦਿਖਾਵਾਂਗੇ। ਤੇ ਜਦੋਂ ਮੈਨੂੰ ਲੱਗਦਾ ਪਹਿਲਾਂ ਵਾਲੀ ਵੀਡੀਓ ਪਾਉਂਦੇ ਸੀ, ਉਦੋਂ ਨਹੀਂ ਸੀ ਤਿਆਰ, ਉਦੋਂ ਆਪਾਂ ਬਸ ਇਦਾਂ ਹੀ ਪਾ ਦਿੰਦੇ ਸੀ। ਬਹੁਤ ਮੈਸੇਜ ਆਉਂਦੇ ਸੀ ਵੀ ਸਾਨੂੰ ਹੋਮ ਟੂਰ ਕਰਾਓ, ਤੇ ਪਰ ਕੋਈ ਗੱਲ ਨਹੀਂ, ਹੁਣ ਆਪਾਂ ਤੁਹਾਡਾ ਹੋਮ ਟੂਰ ਕਰਾਵਾਂਗੇ। ਪਹਿਲਾਂ ਤੁਸੀਂ ਬਾਹਰਲੀ ਲੁੱਕ ਦੱਸਿਓ ਵੀ ਤੁਹਾਨੂੰ ਸਾਡਾ ਘਰ ਕਿੱਦਾਂ ਦਾ ਲੱਗਿਆ। ਤੇ ਹੋਰ ਵੀ ਸਾਰੇ ਕਿਵੇਂ ਆ, ਕਿੰਨਾ ਕਿੰਨਾ ਨੇ ਮੇਰੀਆਂ ਵੀਡੀਓ ਮਿਸ ਕੀਤੀਆਂ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਜਿਹੜੀ ਆਪਾਂ ਗੱਲ ਹਨਾ ਵੀ ਮੇਰੇ ਮਨ 'ਚ ਆਇਆ ਵੀ ਮੈਂ ਤੁਹਾਡੇ ਨਾਲ ਆਹ ਵਿਸ਼ੇ ਤੇ ਗੱਲ ਕਰਾਂ। ਤੇ ਜਿਵੇਂ ਨਾ ਬੱਚਿਆਂ ਨੂੰ ਹੁਣ ਗਰਮੀ ਦੀਆਂ ਛੁੱਟੀਆਂ ਹੋ ਗਈਆਂ, ਤੇ ਵੀ ਮੈਂ ਨਾ ਮਤਲਬ ਕਿ ਉਹ ਚੀਜ਼ ਦੇ ਵਿੱਚ ਬਦਲਾਅ ਦੇਖਦੀ ਆ ਵੀ ਜਿਹੜੇ ਹੁਣ ਜਿਵੇਂ ਆਪਣੇ ਸਮੇਂ ਦੇ ਬੱਚੇ ਸੀਗੇ, ਜਿਵੇਂ ਹੁਣ ਅਸੀਂ 90 ਵਾਲੇ ਬੱਚੇ ਆ ਹਨਾ, ਵੀ ਜਿਨ੍ਹਾਂ ਦਾ ਬਰਥ 90 ਤੱਕ ਆ, ਤੇ ਜਦੋਂ ਸਾਨੂੰ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਸੀਗੀਆਂ ਤੇ ਉਦੋਂ ਨਾ ਅਸੀਂ ਵੀ ਮਤਲਬ ਸਾਨੂੰ ਇੱਕ ਚਾਅ ਹੁੰਦਾ ਸੀ ਵੱਖਰਾ ਹੀ ਵੀ ਸਾਨੂੰ ਛੁੱਟੀਆਂ ਮਿਲ ਗਈਆਂ, ਅਸੀਂ ਨਾਨਕੇ ਜਾਵਾਂਗੇ। ਤੇ ਸਾਡੇ ਨਾਨਕਿਆਂ ਨੂੰ ਵੀ ਚਾਅ ਹੁੰਦਾ ਸੀਗਾ ਵੀ ਤੁਹਾਨੂੰ ਲੈ ਕੇ ਜਾਵਾਂਗੇ। ਸਾਨੂੰ ਫਟਾਫਟ ਆਏਂ ਹੋਣਾ ਵੀ ਮਤਲਬ ਕਿ ਕਦੋਂ ਛੁੱਟੀਆਂ ਆਉਣ, ਕਦੋਂ ਵੀ 30 ਮਈ ਆਵੇ ਤੇ ਅਸੀਂ ਜਾਈਏ ਤੇ ਸਾਡੇ ਮਾਮੇ ਨੇ ਵੀ ਸਾਨੂੰ ਲੈਣ ਆਉਣਾ। ਸਾਨੂੰ ਬੜਾ ਚਾਅ ਹੋਣਾ ਹੈ ਨਾ, ਸਾਰੀਆਂ ਛੁੱਟੀਆਂ ਅਸੀਂ ਉੱਥੇ ਲਾ ਕੇ ਆਉਂਦੇ ਹੁੰਦੇ ਸੀ। ਤੇ ਸਾਨੂੰ ਜਾਂਦੀ ਨੂੰ ਹਨਾ, ਜਿੱਦਾਂ ਮੇਰੀ ਵੱਡੀ ਭੈਣ ਵੀ ਹੁੰਦੀ ਸੀ, ਤੇ ਸਾਡੀ ਨਾਨੀ ਨੇ ਨਾ ਸਾਨੂੰ ਚਾਦਰਾਂ ਲੈ ਦੇਣੀਆਂ, ਕਹਿਣਾ ਵੀ ਚਾਦਰਾਂ ਕੱਢ ਲਓ ਹਨਾ। ਉਦੋਂ ਜਿਵੇਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਐਂ ਸੀਗਾ ਵੀ ਕੁੜੀਆਂ ਸੀ ਜਿਹੜੀਆਂ ਆਪਦਾ ਦਾਜ ਆ ਨਾ ਆਪ ਤਿਆਰ ਕਰਦੀਆਂ ਸੀਗੀਆਂ ਸਾਰੀਆਂ ਕੁੜੀਆਂ ਹਨਾ, ਮਾਵਾਂ ਵੀ ਨਾਲ ਲੱਗਦੀਆਂ ਸੀਗੀਆਂ। ਤੇ ਜਾਣੀ ਦੀ ਮੈਨੂੰ ਲੱਗਦਾ ਵੀ ਅੱਧਿਓਂ ਵੱਧ ਜਿਹੜਾ ਦਾਜ ਸੀ ਉਹ ਕੁੜੀਆਂ ਆਪ ਤਿਆਰ ਕਰਦੀਆਂ ਸੀਗੀਆਂ। ਤੇ ਮੈਂ ਤੇ ਮੇਰੀ ਭੈਣ ਨੇ ਵੱਡੀ ਨੇ ਤਾਂ ਇੰਨੀਆਂ ਚਾਦਰਾਂ ਕੱਢੀਆਂ ਬਹੁਤ। ਤੇ ਮੈਂ ਜਦੋਂ ਨਾ ਹੁਣ ਮੱਲੇ ਗਏ ਅਸੀਂ ਤੇ ਫੁੱਫੜ ਜੀ ਦੇ ਥੱਲੇ ਚਾਦਰ ਵਿਛਾਈ ਤੇ ਮੈਂ ਫੁੱਫੜ ਜੀ ਨੂੰ ਦੱਸਿਆ ਬਹੁਤ ਚਾਅ ਨਾਲ, ਵੈਸੇ ਮੈਂ ਵੀਡੀਓ ਨਹੀਂ ਬਣਾਈ, ਮੈਂ ਫੁੱਫੜ ਜੀ ਇਹ ਚਾਦਰ ਮੈਂ ਤੇ ਵੱਡੀ ਭੈਣ ਨੇ ਕੱਢੀ ਹੋਈ ਆ। ਫੁੱਫੜ ਜੀ ਬਹੁਤ ਖੁਸ਼ ਹੋਏ, ਕਹਿੰਦੇ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਹਨਾ ਪਤਾ ਹੀ ਨਹੀਂ ਵੀ ਇਹ ਚੀਜ਼ ਕਿਵੇਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਚੀਜ਼ਾਂ ਘਰੇ ਬਣਦੀਆਂ ਸੀਗੀਆਂ।
ਤੇ ਪਰ ਮੈਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਪਿੱਛੇ ਅਸੀਂ ਵੀ ਕਸੂਰਵਾਰ ਆ, ਹਨਾ। ਅਸੀਂ ਬੱਚੇ ਨੂੰ ਸਿਰਫ ਤੇ ਸਿਰਫ ਪੜ੍ਹਾਈ ਤੱਕ ਸੀਮਤ ਕਰਤਾ। ਹੁਣ ਜਿਵੇਂ ਬੱਚਿਆਂ ਨੂੰ ਛੁੱਟੀਆਂ ਹੋਈਆਂ, ਉਹਨਾਂ ਨੂੰ ਮਤਲਬ ਕਿਸੇ ਚੀਜ਼ ਨਾਲ ਹੈ ਹੀ ਨਹੀਂ ਵੀ ਅਸੀਂ ਨਾਨਕੇ ਜਾਣਾ ਜਾਂ ਅਸੀਂ ਆਪਣਾ ਕੋਈ ਕੰਮ ਕਰਨਾ, ਸਿਰਫ ਉਹਨਾਂ ਨੂੰ ਆਪਣੀ ਸਟੱਡੀ ਤੱਕ ਆ, ਹਨਾ, ਵੀ ਅਸੀਂ ਸਟੱਡੀ ਕਰਨੀ ਆ ਬਸ, ਇਦੋਂ ਅੱਗੇ ਸਾਡਾ ਕੁਛ ਨਹੀਂ ਹੈਗਾ। ਪਰ ਜਿਵੇਂ ਮੈਂ ਆਪਦੇ ਬੱਚਿਆਂ ਨੂੰ, ਬੇਟੀ ਨੂੰ ਮੇਰੀ ਨੂੰ, ਹਨਾ, ਵੀ ਹਰ ਗੱਲ ਉਹਨੂੰ ਸਿਖਾਉਣੀ ਹੈ, ਬੇਸ਼ੱਕ ਉਹ ਅੱਗੇ ਜਾ ਕੇ ਨਾ ਕਰੇ, ਹਨਾ, ਇਹ ਨਹੀਂ ਹੈਗਾ ਵੀ ਉਹਨੇ ਕਿਹੜਾ ਕਰਨਾ ਵਾ। ਨਹੀਂ, ਜਿਵੇਂ ਹੁਣ ਉਹ ਸਿਰਫ ਹਲੇ 8 ਕੁ ਸਾਲ ਦੀ ਆ, ਤੇ ਜਿੱਦਾਂ ਉਹਨੂੰ ਮੈਂ ਰਸੋਈ ਦੇ ਅੱਧੇ ਕੰਮ ਸਿਖਾਤੇ ਆ ਵੀ ਉਹ ਸਿੱਖਦੀ ਆ, ਤੇ ਪਰ ਮੇਰਾ ਸ਼ੌਂਕ ਵੀ ਹੈ ਵੀ ਮੈਂ ਉਹਨੂੰ ਕੱਢਣਾ ਕੱਤਣਾ ਹਰ ਚੀਜ਼ ਸਿਖਾਉਣੀ ਆ, ਹਰ ਚੀਜ਼। ਵੀ ਇਹ ਨਹੀਂ ਹੈਗਾ ਵੀ ਉਹਨੂੰ ਐਂ ਹੋਵੇ ਵੀ ਮੈਂ ਕਿਹੜਾ ਚੀਜ਼ ਵਰਤਣੀ ਆ। ਜੇ ਆਪਾਂ ਭੈਣਾਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਦੱਸਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਆਪਦੀ ਜਿਹੜੀ ਪਿਛਲੀ ਜਿਹੜੀ ਪੀੜ੍ਹੀ ਦੀ ਸੋਚ ਆ ਉਹ ਅੱਗੇ ਲੈ ਕੇ ਜਾਵਾਂਗੇ, ਹਨਾ। ਵੀ ਮੈਂ ਤਾਂ ਇਹ ਕਹਿੰਦੀ ਆ ਵੀ ਸਾਰੀਆਂ ਜਿਹੜੀਆਂ ਭੈਣਾਂ ਵਾਂ ਜਿਵੇਂ ਸਾਡੀ ਏਜ ਦੀਆਂ, ਤੇ ਆਪ ਵੀ ਬੱਚਿਆਂ ਨੂੰ ਦੱਸੋ, ਬੱਚਿਆਂ ਨੂੰ ਦਾਦੇ ਦਾਦੀ ਨਾਲ ਵੀ ਟਾਈਮ ਆ ਜਿਹੜਾ ਕੱਢਣ ਦਿਓ, ਕਿਉਂਕਿ ਜੋ ਚੀਜ਼ ਐਕਸਪੀਰੀਅੰਸ ਦਾਦਾ ਦਾਦੀ ਕੋਲ ਕੀ ਹੁੰਦਾ, ਐਕਸਪੀਰੀਅੰਸ ਆ, ਹਨਾ, ਤਜਰਬਾ ਹੁੰਦਾ, ਜ਼ਿੰਦਗੀ ਦਾ ਤਜਰਬਾ ਹੁੰਦਾ, ਜੋ ਸਾਡੇ ਕੋਲ ਵੀ ਹਲੇ ਨਹੀਂ ਹੈਗਾ। ਜੋ ਚੀਜ਼ ਉਹ ਸਿਖਾ ਸਕਦੇ ਆ, ਆਪਾਂ ਵੀ ਹਲੇ ਨਹੀਂ ਸਿਖਾ ਸਕਦੇ। ਕਈ ਭੈਣਾਂ ਆਪਦੇ ਬੱਚਿਆਂ ਨੂੰ ਦਾਦਾ ਦਾਦੀ ਨਾਲ ਹੀ ਨਹੀਂ ਬੈਠਣ ਦਿੰਦੀਆਂ, ਹਨਾ, ਪੈਣ ਨਹੀਂ ਦਿੰਦੀਆਂ। ਨਹੀਂ, ਇਹ ਚੀਜ਼ ਗਲਤ ਆ। ਜੋ ਦਾਦਾ ਦਾਦੀ ਨੇ ਸਿਖਾਉਣੀ ਆ, ਉਹ ਚੀਜ਼ ਆਪਾਂ ਨਹੀਂ ਸਿਖਾ ਸਕਦੀਆਂ। ਪੁਰਾਣੀ ਵਿਰਾਸਤ ਆ ਜਿਹੜੀ, ਉਹ ਸਾਡੀ ਦਾਦਾ ਦਾਦੀ ਤੋਂ ਹੀ ਅੱਗੇ ਆਉਣੀ ਆ। ਤੇ ਆਪਾਂ ਨੂੰ ਵੀ ਇਹ ਚਾਹੀਦਾ ਵੀ ਬੱਚਿਆਂ ਨੂੰ ਆਪਾਂ ਪੁਰਾਣੇ ਵਿਰਸੇ ਬਾਰੇ, ਹਨਾ, ਜ਼ਰੂਰ ਦੱਸੀਏ। ਹੁਣ ਨਾ ਕਈ ਜਿਵੇਂ ਮੈਨੂੰ ਵੀ ਕਹਿ ਦਿੰਦੇ ਵੀ ਐਵੇਂ ਆਹ ਕੁੰਡਾ ਘੋਟਣਾ ਜਿਹਾ ਖੜਕਾਉਂਦੀ ਰਹਿੰਦੀ ਆ। ਨਹੀਂ, ਪਰ ਸਾਨੂੰ ਤਾਂ ਵਧੀਆ ਲੱਗਦਾ ਵਾ ਵੀ ਹਰ ਚੀਜ਼ ਵੀ ਜਾਣੀ ਦੀ ਇਹ ਨਹੀਂ ਹੈਗਾ ਵੀ ਮਾਡਰਨ ਹੋ ਗਏ ਤਾਂ ਅਸੀਂ ਵੀ ਹਰ ਕੰਮ ਹੀ ਛੱਡ ਦਈਏ, ਹਨਾ। ਨਹੀਂ, ਆਪਾਂ ਮਾਡਰਨ ਨਹੀਂ ਹੋਏ, ਆਪਦੀ ਸੋਚ ਜ਼ਰੂਰ ਆ ਜਿਹੜੀ ਮਾਡਰਨ ਕਰਨੀ ਚਾਹੀਦੀ ਹੈ, ਸਮੇਂ ਦੇ ਨਾਲ ਚੱਲਣਾ ਚਾਹੀਦਾ, ਪਰ ਬੱਚਿਆਂ ਨੂੰ ਆਪਦੇ ਪਿਛੋਕੜ ਦੇ ਨਾਲ ਆ ਜਿਹੜਾ ਜ਼ਰੂਰ ਜੋੜ ਕੇ ਰੱਖਣਾ ਚਾਹੀਦਾ। ਜਿਵੇਂ ਹੁਣ ਅੱਗੇ ਆਂਢ ਗੁਆਂਢ ਦੇ ਬੱਚੇ ਹੁੰਦੇ ਸੀਗੇ, ਜਦੋਂ ਛੁੱਟੀਆਂ ਹੋ ਜਾਣੀਆਂ, ਹਨਾ, ਕਿੰਨਾ ਖੇਡਦੇ ਹੁੰਦੇ ਸੀ ਸਾਰੇ। ਤੇ ਮੈਨੂੰ ਲੱਗਦਾ ਵੀ ਹੁਣ ਜਿਵੇਂ ਛੁੱਟੀਆਂ ਹੋਈਆਂ ਹੋਈਆਂ ਵੀ ਅੱਜ ਪਹਿਲੀ ਛੁੱਟੀ ਹੈ ਤੇ ਪਤਾ ਵੀ ਨਹੀਂ ਹੈਗਾ ਗਲੀ ਦੇ ਵਿੱਚ ਵੀ ਕੋਈ ਛੁੱਟੀ ਵੀ ਹੈਗੀ ਆ। ਨਾਨਕੇ ਹਨਾ ਬੱਚੇ ਕਿੰਨੇ ਆ ਜਾਂਦੇ ਸੀ ਅੱਗੇ, ਐਂ ਹੋਣਾ ਵੀ ਆਹ ਕੁੜੀ ਦੇ ਜਵਾਕ ਆ ਗਏ, ਇਹਦੀ ਕੁੜੀ ਦੇ ਜਵਾਕ ਆ ਗਏ, ਹਨਾ। ਕਿੰਨਾ ਵਧੀਆ ਲੱਗਦਾ ਸੀ, ਸਾਡੇ ਨਾਨਕੇ ਸਾਨੂੰ ਸਾਡੀ ਮਾਂ ਦੇ ਨਾਲ ਨਾਲ ਬੁਲਾਉਂਦੇ ਸੀ, ਹਨਾ, ਵਧੀਆ ਲੱਗਦੀਆਂ ਸੀ ਇਹ ਗੱਲਾਂ। ਪਰ ਹੁਣ ਤਾਂ ਨਾ ਉਹੋ ਜਿਹੇ ਨਾਨਕੇ ਆ, ਨਾ ਉਹੋ ਜਿਹੇ ਬੱਚੇ ਆ, ਦੋਹਤੇ ਦੋਹਤੀਆਂ, ਸਾਰਾ ਕੁਛ ਹੀ ਮਤਲਬ ਕਿ ਚੇਂਜ ਕਰਤਾ ਟੈਕਨੋਲੋਜੀ ਨੇ। ਇਹ ਜ਼ਿਆਦਾਤਰ ਮੈਨੂੰ ਲੱਗਦਾ ਵੀ ਫੋਨਾਂ ਨੇ ਵੀ ਕੰਮ ਖਰਾਬ ਕਰਤਾ, ਹਨਾ। ਬੱਚੇ ਆ ਮੈਨੂੰ ਲੱਗਦਾ ਰਿਸ਼ਤਿਆਂ ਨਾਲੋਂ ਜ਼ਿਆਦਾ ਵੀ ਇੱਕ ਪਾਸੇ ਜੇ ਨਾਨਾ ਨਾਨੀ ਬੈਠੇ ਆ ਜਾਂ ਦਾਦਾ ਦਾਦੀ, ਹਨਾ, ਉਹਨਾਂ ਚੋਂ ਜਾਂ ਇੱਕ ਪਾਸੇ ਫੋਨ ਆ, ਬੱਚੇ ਜਿਹੜੇ ਪ੍ਰਾਇਓਰਟੀ ਉਹ ਫੋਨ ਨੂੰ ਦੇਣਗੇ, ਆਪਦੇ ਮਤਲਬ ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਨਹੀਂ ਦੇਣਗੇ ਵੀ ਅਸੀਂ ਇਹਨਾਂ ਨਾਲ ਬੈਠ ਕੇ ਖੇਡ ਲਈਏ ਜਾਂ ਗੱਲਾਂ ਮਾਰ ਲਈਏ, ਹਨਾ। ਤੇ ਪਰ ਇਹ ਚੀਜ਼ ਚੰਗੀ ਤਾਂ ਨਹੀਂ ਹੈਗੀ।
ਹਨਾ। ਆਪਾਂ ਜ਼ਿਆਦਾ ਹੀ ਬੱਚਿਆਂ ਨੂੰ ਕੁਛ ਐਂ ਕਰੀ ਜਾਂਦੇ ਆ ਵੀ ਹਾਂ ਸਾਡੇ ਨਿਆਣੇ ਤਾਂ ਜੀ ਇਦਾਂ ਇਦਾਂ, ਪਰ ਨਹੀਂ, ਇਹ ਚੰਗੀ ਗੱਲ ਨਹੀਂ। ਸਾਡੀ ਸੋਭਾ ਜਿਹੜੀ ਇਹ ਚੀਜ਼ ਆ ਵੀ ਸਾਡਾ ਬੱਚਾ ਪੁਰਾਣੀ ਮਤਲਬ ਸੱਭਿਆਚਾਰ ਬਾਰੇ ਆਹ ਚੀਜ਼ ਜਾਣਦਾ, ਉਹ ਚੀਜ਼ ਉਹਨੂੰ ਪਤਾ ਵਾ, ਹਨਾ, ਵਧੀਆ ਲੱਗਦੀ ਹੈ ਇਹ ਚੀਜ਼। ਤੇ ਬਾਕੀ ਆਪਾਂ ਇੰਨੇ ਸਿਆਣੇ ਨਹੀਂ ਵੈਸੇ ਨਾ, ਤੁਸੀਂ ਸਾਰੇ ਬਹੁਤ ਸਿਆਣੇ ਹੋ, ਪਰ ਆਪਾਂ ਤਾਂ ਕਹਿੰਦੇ ਆ ਦੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜੋ, ਉਹੀ ਸਮਾਂ ਜਿਹੜਾ ਫੇਰ ਹੋਵੇ, ਹਨਾ। ਨਾਨਕੇ ਨਾਨਕੇ ਜਿਹੜੇ ਵੀ ਬੱਚੇ ਆਪਣੇ ਨਾਨਕਿਆਂ ਕੋਲੇ ਆਉਣ, ਨਾਨਾ ਨਾਨੀ ਮਾਮਾ ਮਾਮੀ ਨਾਲ ਪਿਆਰ ਹੋਵੇ ਸਾਰਿਆਂ ਦਾ।
ਤੇ ਇੱਥੇ ਮੈਂ ਤੇ ਪਰੀ ਲੱਗ ਗਈਆਂ ਸੀ ਅਸੀਂ ਚਟਨੀ ਕੁੱਟਣ ਦੋਨੋਂ। ਪਰੀ ਆ ਜਿਹੜੀ ਸਾਡੇ ਗੁਆਂਢੀਆਂ ਦੀ ਬੱਚੀ ਆ, ਪਰ ਮੇਰੀ ਬੇਟੀ ਵਰਗੀ ਹੋਈ ਆ, ਬਹੁਤ ਜ਼ਿਆਦਾ ਪਿਆਰ ਆ, ਜਿਵੇਂ ਇੱਕ ਮਾਂ ਤੇ ਧੀ ਦਾ ਪਿਆਰ ਹੁੰਦਾ ਹੈ ਨਾ। ਮੈਂ ਪਰੀ ਦੇ ਵਿੱਚ ਆਪਦਾ ਬਚਪਨਾ ਦੇਖਦੀ ਹੁੰਦੀ ਆ ਬਹੁਤ ਜ਼ਿਆਦਾ, ਹੈ ਨਾ। ਪਰੀ ਸਾਰਿਆਂ ਦਾ ਬਹੁਤ ਪਿਆਰ ਕਰਦੀ ਆ, ਵੀ ਐਂ ਜਿਵੇਂ ਹੁਣ ਬੱਚੇ ਚਾਚੇ ਤਾਇਆਂ ਦਾ ਨਹੀਂ ਕਰਦੇ, ਐਵੇਂ ਹੁੰਦਾ ਨਾ। ਮੈਂ ਸੋਚਦੀ ਜਦੋਂ ਮੈਂ ਪਰੀ ਜਿੱਡੀ ਸੀ ਵੀ ਸਾਡਾ ਵੀ ਆਪਦੇ ਚਾਚੇ ਤਾਇਆਂ ਨਾਲ ਬਹੁਤ ਪਿਆਰ ਸੀ ਤੇ ਅਸੀਂ ਬਹੁਤ ਗੱਲਾਂ ਕਰਦੀਆਂ ਹੁੰਦੀਆਂ, ਜਿਵੇਂ ਪੜ੍ਹਾਈ ਵੀ ਪਰੀ ਨੇ ਕਰਨੀ, ਉਹ ਵੀ ਅਸੀਂ ਪਰੀ ਨੇ ਮੇਰੇ ਕੋਲੇ ਆ ਜਾਣਾ, ਵੀ ਜਾਣੀ ਦੀ ਵਧੀਆ ਲੱਗਦਾ ਜਦੋਂ ਮੈਂ ਇਹਨਾਂ ਨਾਲ ਗੱਲਾਂ ਕਰਦੀ ਹਾਂ। ਤੇ ਇੱਥੇ ਪਰੀ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਾਈ ਜਾਂਦੀ ਸੀ, ਨਾਲ ਮੈਂ ਪਰੀ ਨੂੰ ਸੁਣਾਈ ਜਾਂਦੀ।
ਹਾਂਜੀ, ਚਟਨੀ ਆਪਾਂ ਲਈ ਆ ਕੁੱਟ ਤੇ ਹੁਣ ਬਸ ਲੱਗੀ ਮੈਂ ਆਟਾ ਗੁੰਨਣ। ਆਟਾ ਗੁੰਨ ਕੇ ਬੱਦਲ ਬਹੁਤ ਜ਼ਿਆਦਾ ਹੋ ਗਿਆ ਤੇ ਰੋਟੀ ਲੈਣੀ ਆ ਲਾਹ, ਭਾਂਡੇ ਧੋ ਲਏ ਆ। ਤੇ ਇਹ ਜਿਹੜੀ ਮੇਰੀ ਬਾਹਰਲੀ ਰਸੋਈ ਆ, ਇੱਥੇ ਮੈਂ ਬਣਾਉਣੀ ਹੁੰਦੀ ਆ ਖਾਣਾ, ਅੰਦਰਲੀ ਰਸੋਈ ਨਹੀਂ ਯੂਜ਼ ਕਰਦੀ। ਤੇ ਵਿੱਚ ਹੀ ਮੇਰੀ ਰੱਖੀ ਹੋਈ ਆ ਕੱਪੜੇ ਧੋਣ ਵਾਲੀ ਮਸ਼ੀਨ। ਤੇ ਮੈਂ ਤੁਹਾਨੂੰ ਦਿਖਾਉਣੀ, ਇੱਧਰ ਮੇਰਾ ਟੀਵੀ ਵੀ ਵਿੱਚ ਹੀ ਲਾਇਆ ਹੋਇਆ ਵਾ ਆਹ ਸਾਹਮਣੇ, ਕਿਉਂਕਿ ਕਈ ਵਾਰ ਗੁਰਬਾਣੀ ਸੁਬਾਹ ਮੈਂ ਸੁਣਨੀ ਸੁਣਨੀ ਆ ਜਦੋਂ ਖਾਣਾ ਬਣਾਉਣੀ ਆ, ਹੁਣ ਵੀ ਬਸ ਲਾ ਲੈਣਾ ਨਾਲ ਹੀ, ਹਨਾ। ਤੇ ਇੱਧਰ ਮੇਰੀ ਕੱਪੜੇ ਧੋਣ ਵਾਲੀ ਵਿੱਚੇ ਮਸ਼ੀਨ ਪਈ ਆ। ਹਨੇਰੀ ਆ ਕੇ ਹਟੀ ਆ, ਬਹੁਤ ਭਰ ਗਈ ਹੁਣ ਤੇ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ। ਤੇ ਜਿਵੇਂ ਬਾਹਰਲਿਆਂ ਦੇ ਕਹਿਣ ਨੂੰ ਇਹ ਸਾਡਾ ਗਰਾਜ ਆ, ਹੈ ਤਾਂ ਛੋਟੀ ਜਿਹੀ ਆ, ਪਰ ਮੈਂ ਨਾ ਜਿੱਦਾਂ ਮੈਨੂੰ ਵਧੀਆ ਇਹੀ ਲੱਗਦੀ ਆ ਯੂਜ਼ ਕਰਨੀ। ਤੇ ਬਾਹਰਲੀ ਤੇ ਜਿਹੜੀ ਅੰਦਰ ਵਾਲੀ ਆ ਉਹ ਅਸੀਂ ਯੂਜ਼ ਘੱਟ ਕਰਦੇ ਆ, ਕਿਉਂਕਿ ਮੈਂ ਡਿਊਟੀ ਜਾਣਾ ਹੁੰਦਾ, ਮੈਥੋਂ ਨਾ ਇੰਨਾ ਫਿਰ ਕੰਮ ਨਹੀਂ ਹੁੰਦਾ ਹੈਗਾ ਸੁਬਾਹ।
ਇੱਥੇ ਮੈਂ ਲੱਗ ਗਈ ਸੀ ਆਟਾ ਗੁੰਨਣ ਤੇ ਬੱਦਲ ਬਹੁਤ ਹੁੰਦਾ ਸੀ। ਮੈਨੂੰ ਇਦਾਂ ਸੀ ਵੀ ਲਾਈਟ ਨਾ ਚਲੀ ਜਾਵੇ, ਕਿਉਂਕਿ ਇਹ ਜਿਹੜੀ ਬਾਹਰਲੀ ਰਸੋਈ ਵਾਲੀ ਲਾਈਟ ਆ, ਇਹ ਇਨਵਰਟਰ ਤੇ ਨਹੀਂ ਹੈਗੀ, ਫਿਰ ਨਾ ਹਨੇਰਾ ਹੋ ਜਾਂਦਾ ਵਾ। ਤੇ ਵੀ ਹਨੇਰੀ ਆਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਰੋਟੀ ਬਣਾ ਲਾਂ। ਬਹੁਤ ਜ਼ਿਆਦਾ ਬੱਦਲ, ਹੁਣ ਤਾਂ ਹਨੇਰੀਆਂ ਵੀ ਹੁਣ ਹੈ ਨਾ ਜਿਵੇਂ ਬਹੁਤ ਜ਼ਿਆਦਾ ਆ ਜਾਂਦੀਆਂ ਵਾ। ਤੇ ਅੱਗੇ ਪਿਛਲੇ ਸਾਲ ਤਾਂ ਆਹ ਦਿਨਾਂ 'ਚ ਗਰਮੀ ਬਹੁਤ ਜ਼ਿਆਦਾ ਸੀ, ਤੇ ਮੈਨੂੰ ਲੱਗਦਾ ਵੀ ਇਸ ਵਾਰ ਵੀ ਤੁਹਾਨੂੰ ਵੀ ਲੱਗਦਾ ਵੀ ਘੱਟ ਪੈਂਦੀ ਹੈ ਨਾ ਗਰਮੀ। ਇਸ ਵਾਰ ਇੰਨੀ ਗਰਮੀ ਨਹੀਂ ਪਈ ਹੈਗੀ, ਰੋਜ਼ ਮੀਂਹ ਜਿਹਾ ਪੈ ਕੇ ਮੌਸਮ ਆ ਜਿਹੜਾ ਠੰਡਾ ਹੋ ਜਾਂਦਾ ਤੇ ਵਧੀਆ ਲੱਗਦਾ ਵਾ ਸਗੋਂ ਦੀ। ਹੁਣ ਤਾਂ ਭਾਵੇਂ ਪੱਖੇ ਥੱਲੇ ਪੈ ਜਾਓ ਵੀ ਏਸੀ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਪਰ ਆਟਾ ਗੁੰਨਦੀ ਗੁੰਨਦੀ ਇੰਨੀ ਜ਼ਿਆਦਾ ਹਨੇਰੀ ਆ ਗਈ ਸੀ, ਇੱਕਦਮ ਸਾਰੇ ਐਂ ਕਾਲਾ ਕਾਲਾ ਛਾ ਗਿਆ, ਜਿਵੇਂ ਕਿ ਨਾ ਕੋਈ ਤੂਫਾਨ ਜਿਹਾ ਆਉਂਦਾ ਹੁੰਦਾ, ਇੱਦਾਂ ਬੱਦਲ ਚੜ੍ਹ ਕੇ ਆਉਂਦਾ ਹੁੰਦਾ ਕਾਲਾ ਕਾਲਾ, ਹੈ ਨਾ। ਤੇ ਮੈਂ ਹਨੇਰੀ ਚੱਲਦੀ ਚੱਲਦੀ ਹੋਈ ਮੈਂ ਗੁੰਨ ਲਿਆ ਸੀ ਇੱਥੇ ਆਟਾ।
ਤੇ ਮੈਂ ਮਨ 'ਚ ਐਂ ਸੋਚੀ ਜਾਂਦੀ ਸੀ ਨਾ ਵੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਵੇਂ ਪਹਿਲਾਂ ਇੱਕ ਨਾ ਮੈਂ ਵੀਡੀਓ ਦੇਖੀ ਇੱਕ ਦਿਨ, ਉਹ 'ਚ ਉਹ ਜੈਜੀ ਬੀ ਨੀ ਜਿਹੜਾ ਸਿੰਗਰ, ਉਹਨਾਂ ਦੀ ਵੀਡੀਓ ਸੀ ਵੀ ਅੱਗੇ ਸਮਾਂ ਹੁੰਦਾ ਸੀ ਵੀ ਇੱਕ ਦੂਜੇ ਦੇ ਘਰੇ ਜਾਣਾ, ਚਾਚੀ ਕੀ ਬਣਿਆ, ਤਾਈ ਕੀ ਬਣਿਆ, ਹੈ ਨਾ, ਕਿੰਨਾ ਵਧੀਆ ਲੱਗਦਾ ਸੀ। ਤੇ ਹੁਣ ਤਾਂ ਨਾ ਚਾਚੀਆਂ ਉਹੋ ਜਿਹੀਆਂ ਤੇ ਨਾ ਤਾਈਆਂ ਉਹੋ ਜਿਹੀਆਂ, ਨਾ ਹੀ ਜਵਾਕ ਮੰਗਦੇ ਆ। ਮੈਨੂੰ ਲੱਗਦਾ ਵੀ ਬੱਚੇ ਤਾਂ ਇੱਕ ਦੂਜੇ ਦੇ ਘਰੋਂ ਚੀਜ਼ ਮੰਗਣ 'ਚ ਵੀ ਸ਼ਰਮ ਮਹਿਸੂਸ ਕਰਦੇ ਆ, ਪਰ ਸਾਡੇ ਟਾਈਮ ਤਾਂ ਅਸੀਂ ਬਹੁਤ ਮੰਗ ਮੰਗ ਕੇ, ਹੈ ਨਾ, ਖਾਧਾ। ਸਾਡੀ ਇੱਕ ਰਣਜੀਤ ਕੌਰ ਤਾਈ ਹੁੰਦੀ ਸੀਗੀ, ਉਹ ਤੋਂ ਤਾਂ ਅਸੀਂ ਦਾਲ ਸਬਜ਼ੀ ਬਹੁਤ ਮੰਗ ਮੰਗ ਖਾਧੀ। ਨਾਲੇ ਅਸੀਂ ਇਕੱਠੇ ਹੁੰਦੇ ਸੀ, ਪਰ ਸਾਡੀ ਛੋਟੀ ਜਿਹੀ ਕੰਧ ਹੁੰਦੀ ਸੀ ਵਿਚਾਲੇ, ਵੀ ਤਾਈ ਕੀ ਬਣਿਆ, ਹੈ ਨਾ, ਤਾਈ ਨੇ ਜ਼ਰੂਰ ਕਹਿਣਾ ਆਹ ਬਣਿਆ। ਵੈਸੇ ਉਹ ਆਪ ਵੀ ਕਹਿੰਦੀ ਹੁੰਦੀ ਸੀ ਆਹ ਬਣਿਆ ਤੇ ਲੈ ਜਾਓ। ਤੇ ਇੱਥੇ ਮੈਂ ਆਟਾ ਗੁੰਨ ਲਿਆ ਸੀਗਾ ਕਾਹਲੀ ਕਾਹਲੀ 'ਚ ਫਟਾਫਟ, ਮੈਨੂੰ ਇੱਦਾਂ ਸੀ ਵੀ ਛੇਤੀ ਛੇਤੀ ਹੋ ਜੇ ਮੇਰਾ ਕੰਮ। ਤੇ ਤੁਸੀਂ ਵੀ ਆਟੇ ਵਾਲਾ ਜਿਹੜਾ ਪਾਣੀ ਆ ਬਾਹਰ ਡੋਲਦੇ ਹੋ, ਹੈ ਨਾ, ਵੈਸੇ ਕਈ ਲੋਕ ਤਾਂ ਜਿੱਦਾਂ ਭਾਂਡਿਆਂ 'ਚ ਹੀ ਪਾ ਦਿੰਦੇ ਆ, ਸ਼ੈਂਕ 'ਚ ਹੀ, ਤੇ ਮੈਂ ਆਟੇ ਵਾਲਾ ਜਿਹੜਾ ਪਾਣੀ ਉਹ ਡੋਲਦੀ ਨਹੀਂ। ਮੈਂ ਇਹ ਡੋਲ੍ਹ ਕੇ ਆਉਂਦੀ ਹੁੰਦੀ ਆ ਬਾਹਰ। ਤੇ ਇੱਥੇ ਮੈਂ ਪਾਣੀ ਡੋਲ੍ਹਣ ਬਾਹਰ ਚਲੀ ਗਈ ਸੀਗੀ ਤੇ ਹਨੇਰੀ ਤਾਂ ਬਹੁਤ ਜ਼ਿਆਦਾ ਆ ਗਈ ਸੀ। ਗੁਰਜਾਬ ਕਹਿੰਦੀ ਮੰਮੀ ਸਮਾਨ ਚੱਕ ਲਓ ਸਾਰਾ, ਤੇ ਕਾਲੇ ਸ਼ਾਹ ਬੱਦਲ ਜਿੱਦਾਂ ਵੀ ਐਂ ਸੀ ਬਸ ਜੇ ਡਿੱਗ ਪਿਆ ਤਾਂ ਮੀਂਹ ਮੂੰਹ ਬਹੁਤ ਜ਼ਿਆਦਾ ਪੈ ਜਾਣਾ। ਤੇ ਇੱਥੇ ਮੈਂ ਸਾਰਾ ਗੇਟ ਗੂਟ ਲੱਗ ਗਈ ਸੀ ਬੰਦ ਕਰਨ, ਕਿਉਂਕਿ ਹਵਾ ਨਾਲ ਬਹੁਤ ਜ਼ਿਆਦਾ ਐਂ ਖੜਕਾ ਹੁੰਦਾ ਵਾ। ਸਮਾਨ ਚੱਕਣ ਵਾਲਾ ਸੀ ਮੇਰਾ, ਉਵੇਂ ਹੀ ਪਿਆ ਸੀਗਾ। ਵੈਸੇ ਕੱਪੜੇ ਕੁੱਪੜੇ ਤਾਂ ਮੇਰੇ ਪਹਿਲਾਂ ਹੀ ਲਾਹੇ ਸੀ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਹੀ ਕਰਿਓ ਸਪੋਰਟ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।